ਇੱਕ ਛੋਟੇ ਜਿਹੇ ਪਿੰਡ ਦੀ ਗੱਲ ਹੈ। ਉੱਥੇ ਇੱਕ ਗਰੀਬ ਮੁਲਾਜ਼ਮ ਰਹਿੰਦਾ ਸੀ। ਨਾਮ ਸੀ ਉਸਦਾ ਕਰਮੂ। ਕਰਮੂ ਪਟਵਾਰੀ ਅਫਸਰ ਕੋਲ ਕੰਮ ਕਰਦਾ ਸੀ। ਉਹ ਹਰ ਰੋਜ਼ ਦਫ਼ਤਰ ਆਉਂਦਾ ਤੇ ਸਿਰ ਹਿਲਾ ਕੇ ਹੁਕਮ ਨੂੰ ਮੰਨਦਾ ਸੀ। ਚੁੱਪਚਾਪ ਕੰਮ ਨੂੰ ਕਰਦਾ ਤੇ ਕੰਮ ਕਰਕੇ ਘਰ ਚਲਾ ਜਾਂਦਾ ਸੀ। ਇੱਕ ਦਿਨ ਪਟਵਾਰੀ ਨੇ ਗੁੱਸੇ ਵਿੱਚ ਕਰਮੂ ਨੂੰ ਥੱਪੜ ਮਾਰ ਦਿੱਤਾ। ਗਲਤੀ ਵੀ ਛੋਟੀ ਜਿਹੀ ਸੀ। ਸਾਰੇ ਲੋਕਾਂ ਨੇ ਦੇਖਿਆ, ਪਰ ਕਰਮੂ ਕੁਝ ਨਾ ਬੋਲਿਆ। ਚੁੱਪਚਾਪ ਕਰਮੂ ਘਰੇ ਆ ਗਿਆ। ਦਫ਼ਤਰ ਵਿੱਚ ਜੋ ਕੁਝ ਹੋਇਆ, ਉਹ ਸਾਰਾ ਕੁਝ ਆਪਣੀ ਧੀ ਨੂੰ ਦੱਸਿਆ। ਉਸ ਦੀ ਧੀ ਨੇ ਸਾਰਾ ਕੁਝ ਸੁਣ ਕੇ ਬਾਪੂ ਨੂੰ ਕਿਹਾ ਕਿ ਬਾਪੂ, ਤੁਸੀਂ ਸਵਾਲ ਕਿਉਂ ਨਹੀਂ ਪੁੱਛਿਆ? ਉਹ ਕਹਿਣ ਲੱਗਾ ਕਿ ਸਵਾਲ ਕਰਨਾ ਸਾਨੂੰ ਆਉਂਦਾ ਨਹੀਂ। ਬੱਚੀ ਨੇ ਕਿਹਾ, ਪਰ ਬਾਪੂ, ਸਵਾਲ ਕਰਨਾ ਤਾਂ ਸਾਡਾ ਹੱਕ ਹੈ। ਜਦੋਂ ਤੱਕ ਅਸੀਂ ਪੁੱਛਦੇ ਨਹੀਂ, ਉਦੋਂ ਤੱਕ ਅਸੀਂ ਬਦਲਦੇ ਨਹੀਂ। ਇਹ ਗੱਲ ਕਰਮੂ ਦੇ ਦਿਲ ਵਿੱਚ ਲੱਗੀ। ਅਗਲੇ ਦਿਨ ਕਰਮੂ ਦਫ਼ਤਰ ਗਿਆ ਤੇ ਸਿੱਧਾ ਪਟਵਾਰੀ ਕੋਲ ਗਿਆ ਤੇ ਕਹਿਣ ਲੱਗਾ, ਮੈਂ ਸਿਰਫ ਨੌਕਰ ਹਾਂ, ਗੁਲਾਮ ਨਹੀਂ। ਮੈਨੂੰ ਸਵਾਲ ਕਰਨ ਦਾ ਹੱਕ ਹੈ। ਤੁਸੀਂ ਮੈਨੂੰ ਕਿਉਂ ਮਾਰਿਆ? ਪਟਵਾਰੀ ਇਹ ਸੁਣ ਕੇ ਹੈਰਾਨ ਹੋ ਗਿਆ, ਕਿਉਂਕਿ ਪਟਵਾਰੀ ਨੂੰ ਯਕੀਨ ਨਹੀਂ ਸੀ ਕਿ ਕਰਮੂ ਇਹ ਸਵਾਲ ਪੁੱਛੇਗਾ। ਇਹ ਦੇਖ ਕੇ ਸਾਰਾ ਕੁਝ ਪਟਵਾਰੀ ਨੇ ਕਰਮੂ ਤੋਂ ਮਾਫੀ ਮੰਗੀ ਤੇ ਕਿਹਾ ਕਿ ਮੈਂ ਤੇਰੇ ਹੌਸਲੇ ਨੂੰ ਸਲਾਮ ਕਰਦਾ ਹਾਂ, ਮੈਂ ਤੇਰੀ ਹਿੰਮਤ ਨੂੰ ਸਲਾਮ ਕਰਦਾ ਹਾਂ। ਤੂੰ ਅੱਜ ਮੈਨੂੰ ਸਿਖਾ ਦਿੱਤਾ ਹੈ ਕਿ ਕਿਸੇ ਵੀ ਅਹੁਦੇ ਤੋਂ ਵੱਡਾ ਮਨੁੱਖੀ ਸਵਾਲ ਹੁੰਦਾ ਹੈ। ਸੋ ਇੱਥੇ ਮੈਂ ਕਿਸੇ ਦਾ ਪੱਖ ਨਹੀਂ ਪੂਰਦਾ, ਪਰ ਸਵਾਲ ਕਰਨਾ ਸਾਡਾ ਹੱਕ ਬਣਦਾ ਹੈ। ਸੋ ਜੇ ਸਵਾਲ ਜਾਇਜ਼ ਹੋਵੇ ਤਾਂ। ਜੇਕਰ ਜਾਣਕਾਰੀ ਤੇ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਧੰਨਵਾਦ।